ਪਹਿਲੀ ਗੱਲ ਤਾਂ ਵਸ਼ੀਕਰਨ ਬਹੁਤ ਕਰਨ ਵਾਲੇ ਬਹੁਤ ਘੱਟ ਆ, ਬਹੁਤ ਰੇਅਰ ਬੰਦੇ ਆ ਜਿਹੜੇ ਇਹ ਕੰਮ ਕਰਦੇ ਆ। ਬਟ ਮੈਂ ਜੋ ਮੇਰੀ ਲਾਈਨ ਹੋਣ ਦੇ ਕਰਕੇ ਜੋ ਮੈਂ ਮੰਨਦਾ ਵਾਂ ਕਿ ਜੇ ਕੋਈ ਪੁੱਠਿਆਂ ਸਿੱਧਿਆਂ ਤਰੀਕਿਆਂ ਦੇ ਨਾਲ ਕੋਈ ਪਿਆਰ ਪਾ ਵੀ ਲਊਗਾ, ਉਹ ਕਿਸੇ ਨੂੰ ਵਸ ਕਰ ਵੀ ਲਊਗਾ, ਬਟ ਉਹ ਲੰਮੇ ਸਮੇਂ ਤੱਕ ਰਿਲੇਸ਼ਨ ਨਹੀਂ ਚੱਲ ਸਕੇਗਾ। ਰਿਲੇਸ਼ਨ ਹਮੇਸ਼ਾ ਉਹੀ ਚੱਲਦਾ ਆ ਜਿਹੜਾ ਕੁਦਰਤ ਦੇ ਵੱਲੋਂ ਇੱਕ ਦੋਨਾਂ ਦਿਲਾਂ ਦੇ ਵਿੱਚ ਇੱਕ ਪਿਆਰ ਦਾ ਜਿਹੜਾ ਬੀਜ ਪੁੰਗਰਦਾ ਆ, ਤੇ ਉਹ ਜਿਹੜਾ ਰਿਸ਼ਤਾ ਹੈ ਉਹ ਸਾਰੀ ਜ਼ਿੰਦਗੀ ਤੋਂ ਬਾਅਦ ਵੀ ਉਹ ਰਿਸ਼ਤਾ ਕਹਿੰਦੇ ਜਿਹਨੂੰ ਸੱਤ ਜਨਮਾਂ ਦਾ ਰਿਸ਼ਤਾ ਕਹਿੰਦੇ, ਵੀ ਸੱਤ ਜਨਮਾਂ ਤੱਕ ਉਹ ਰਿਸ਼ਤਾ ਨਿਭਦਾ ਹੈ, ਹੈ ਨਾ। ਬਟ ਮੈਂ ਇਹਨਾਂ ਗੱਲਾਂ ਨੂੰ ਮੈਂ ਨਹੀਂ ਸਹੀ ਸਮਝਦਾ ਵੀ ਕੋਈ ਇੱਦਾਂ ਕਿਸੇ ਦੇ ਉੱਤੇ ਕੋਈ ਵਸ਼ੀਕਰਨ ਕਰਵਾ ਕੇ, ਕੋਈ ਤੰਤਰ ਕਿਰਿਆ ਕਰਵਾ ਕੇ ਤੇ ਕਿਸੇ ਨੂੰ ਵਸ ਕਰ ਲਵੇ। ਉਹ ਮੇਰੇ ਹਿਸਾਬ ਦੇ ਨਾਲ ਇਹ ਜਾਇਜ਼ ਨਹੀਂ, ਗਲਤ ਆ, ਕੁਦਰਤ ਦੇ ਅਸੂਲਾਂ ਦੇ ਖਿਲਾਫ ਆ। ਸੋ ਇਹ ਚੀਜ਼ ਜਿਹੜੀ ਮੇਨ ਵਸ਼ੀਕਰਨ ਕਰਵਾਉਣ ਵਾਲੇ ਜਿਹੜੇ, ਉਹਨਾਂ ਦਾ ਮੇਨ ਮੁੱਦਾ ਕੀ ਹੁੰਦਾ? ਤਨ ਦੀ ਭੁੱਖ, ਵਸ ਕਰ ਲਵਾਂ, ਆਪਣੇ ਤਨ ਦੀ ਭੁੱਖ ਮਿਟਾ ਲਵਾਂ, ਹੈ ਨਾ। ਉਹ ਤਨ ਦੀ ਭੁੱਖ ਮਿਟਾਉਣ ਦੇ ਚੱਕਰ ਦੇ ਵਿੱਚ ਇੱਕ ਕਦਮ ਉਠਾ ਲਿਆ ਤਾਂ ਗਲਤ ਰਾਹੇ ਸ਼ੌਕ ਮੇ ਤਮਾਮ ਉਮਰ ਮੰਜ਼ਿਲ ਮੁਝੇ ਢੂੰਡਤੀ ਰਹੀ। ਉਹ ਭੁੱਖ ਨਹੀਂ ਮੁੱਕਦੀ। ਸੋ ਤਨ ਦੀ ਭੁੱਖ ਕਦੀ ਨਹੀਂ ਮੁੱਕ ਸਕਦੀ। ਤਨ ਦੀ ਭੁੱਖ ਮਿਟਾਉਣ ਦੇ ਚੱਕਰ ਦੇ ਵਿੱਚ ਇਨਸਾਨ ਗਲਤ ਰਸਤੇ ਇਖਤਿਆਰ ਕਰ ਜਾਂਦਾ ਹੈ।